ਕੇਂਦਰ ਸਰਕਾਰ, ਕੇਂਦਰ 'ਚ ਰਾਜ ਕਰਦੀ ਭਾਜਪਾ ਸਰਕਾਰ, ਨਰਿੰਦਰ ਮੋਦੀ ਜੀ ਦੀ ਸਰਕਾਰ, ਉਹ ਆਪਣੀਆਂ ਆਦਤਾਂ ਤੋਂ ਮਜਬੂਰ ਇੱਕ ਵਾਰ ਫੇਰ ਉਹ ਕਾਲਾ ਕਾਨੂੰਨ ਲੈ ਕੇ ਆ ਗਈ, ਜਿਹੜੇ ਕਾਨੂੰਨ ਦੇ ਨਾਲ ਸਿੱਧਾ ਸਿੱਧਾ ਗਰੀਬ ਵਰਗ ਨੂੰ ਅਫੈਕਟ ਹੋਣ ਜਾ ਰਿਹਾ ਹੈ, ਉਹਨਾਂ ਤੇ ਅਸਰ ਪੈਣ ਜਾ ਰਿਹਾ ਹੈ। ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਬੰਨ੍ਹਣ ਨੂੰ ਫਿਰਦੀ ਹੈ ਮੋਦੀ ਸਰਕਾਰ, ਭਾਜਪਾ ਦੀ ਸਰਕਾਰ। ਨੰਬਰ 1 ਕਿ ਗਰੀਬਾਂ ਦੇ ਪੇਟ ਦੇ ਉੱਤੇ ਲੱਤ ਮਾਰਨ ਨੂੰ ਫਿਰਦੀ ਹੈ ਬੁਰੀ ਤਰ੍ਹਾਂ ਦੇ ਨਾਲ। ਨੰਬਰ 2, ਸਭ ਤੋਂ ਵੱਡੀ ਗੱਲ ਕਿ ਜਿੰਨੀਆਂ ਸਟੇਟਾਂ ਨੇ, ਜਿੰਨੇ ਸੂਬੇ ਨੇ, ਉਹਨਾਂ ਦੇ ਸੰਘੀ ਢਾਂਚੇ ਦੇ ਉੱਤੇ ਹਮਲਾ ਹੋ ਗਿਆ, ਉਹਨਾਂ ਦੀ ਜਮਹੂਰੀਅਤ ਦੇ ਉੱਤੇ, ਡੈਮੋਕ੍ਰੈਟਿਕ ਰਾਈਟਸ ਦੇ ਉੱਤੇ, ਉਹਨਾਂ ਦੇ ਫੈਡਰਲ ਸਿਸਟਮ ਤੇ ਫੈਡਰਲ ਸਟਰਕਚਰ ਦੇ ਉੱਤੇ ਹਮਲਾ ਹੋ ਗਿਆ। ਹੁਣ ਇਹਨੂੰ ਮੈਂ ਇਲੈਬੋਰੇਟ ਕਰਨ ਜਾ ਰਿਹਾ ਵੀ ਇਹਦੇ ਵਿੱਚ ਜ਼ਿਆਦਾ ਤੌਰ ਤੇ ਸਾਡੀ ਜਿਹੜੀ ਐਸਸੀ ਕਮਿਊਨਿਟੀਜ਼ ਨੇ, ਉਹ ਇਹਦੇ 'ਚ ਵੱਧ ਇਫੈਕਟ ਹੋ ਰਹੀਆਂ ਨੇ। ਉਹ ਕਿਵੇਂ, ਮੈਂ ਇਹਨੂੰ ਪੂਰਾ ਤਰਤੀਬਵਾਰ ਅੱਜ ਦੀ ਪ੍ਰੈਸ ਕਾਨਫਰੰਸ 'ਚ ਦੱਸੂੰਗਾ। ਨੰਬਰ 1, ਜਿਹੜੀ ਪਹਿਲਾਂ ਸਕੀਮ ਚੱਲ ਰਹੀ ਸੀ, ਜਿਹੜੀ ਚੱਲ ਰਹੀ ਹੈ ਆਲਰੇਡੀ, ਉਹਦਾ ਨਾਂ ਹੈ Mahatma Gandhi National Rural Employment Guarantee Act, ਜਿਹਨੂੰ ਮਗਨਰੇਗਾ ਕਹਿੰਦੇ ਆਪਾਂ। ਜਿਹੜੀ ਹੁਣ ਸਕੀਮ ਲੈ ਕੇ ਕੇਂਦਰ ਸਰਕਾਰ ਆ ਰਹੀ ਹੈ, ਉਸ ਸਕੀਮ ਦਾ ਨਾਮ ਬਦਲ ਕੇ ਇਹਨਾਂ ਨੇ ਕਰਤਾ ਵਿਕਸਿਤ ਭਾਰਤ Guarantee for Rozgar and Ajeevika Mission Gramin. ਹੁਣ ਦੋਵਾਂ 'ਚ ਫਰਕ ਸਮਝੀ ਚੱਲਿਓ, ਫਰਕ ਕੀ ਹੈ। ਨੰਬਰ ਪਹਿਲਾ, ਹੁਣ ਤੱਕ ਮਨਰੇਗਾ ਦੇ ਵਿੱਚ ਗਰੰਟੀ ਸੀ ਕਿ ਅਸੀਂ ਪ੍ਰਤੀ ਪਰਿਵਾਰ ਨੂੰ 100 ਦਿਨ ਦੇਣੇ ਹੀ ਦੇਣੇ ਨੇ, 100 ਦਿਨ ਦੇਣੇ ਹੀ ਦੇਣੇ ਨੇ। ਦੂਸਰੇ ਪਾਸੇ ਜਿਹੜੀ ਨਵੀਂ ਸਕੀਮ ਹੈ, ਉਹਦੇ ਤਹਿਤ ਇਹ ਕਹਿੰਦੇ ਜੀ ਅਸੀਂ 125 ਦਿਨ ਦਵਾਂਗੇ। ਪਰ ਉਰੇ ਇੱਕ ਬਹੁਤ ਵੱਡਾ ਸਵਾਲੀਆ ਚਿੰਨ੍ਹ ਖੜਾ ਹੁੰਦਾ ਹੈ ਕਿ ਪੂਰੀ ਨੈਸ਼ਨਲ ਐਵਰੇਜ ਅੱਜ ਤੱਕ ਜੋ ਕੇਂਦਰ 'ਚ ਰਾਜ ਕਰਦੀ ਸਰਕਾਰ ਤੋਂ ਮੇਨਟੇਨ ਕੀਤੀ ਗਈ ਹੈ, ਨੈਸ਼ਨਲ ਐਵਰੇਜ ਦੱਸ ਰਹੇ ਹਾਂ ਕਿ ਇੱਕ ਪਰਿਵਾਰ ਨੂੰ ਹੁਣ ਤੱਕ ਇਹ ਕਿੰਨਾ ਰੁਜ਼ਗਾਰ ਦੇ ਸਕੇ ਨੇ, ਕੁੱਲ 45 ਦਿਨ ਦਾ, ਓਨਲੀ 45 ਡੇਜ਼, ਕੁੱਲ 45 ਦਿਨ ਦਾ ਰੋਜ਼ਗਾਰ ਦੇਣ 'ਚ ਸਕਸ਼ਮ ਹੋ ਸਕੀ ਹੈ ਭਾਜਪਾ, ਕੇਂਦਰ 'ਚ ਰਾਜ ਕਰਦੀ ਸਰਕਾਰ। ਤੇ ਗਰੰਟੀਆਂ ਦਿੰਦੇ ਨੇ 125 ਦਿਨ ਦੀਆਂ ਕਿ ਅਸੀਂ 125, 100 ਵੀ ਨਹੀਂ ਕਦੇ ਅੱਜ ਤੱਕ ਪੂਰੇ ਹੋ ਸਕੇ। ਨੰਬਰ 2, ਗਰੰਟੀ ਦੀ ਵਿਸ਼ੇਸ਼ਤਾ ਇਹਦੇ 'ਚ ਲਿਖਿਆ ਗਿਆ, ਕਹਿੰਦੇ ਪੁਰਾਣੀ ਸਕੀਮ ਦੀ ਗੱਲ ਕਰਦਾ ਹਾਂ, ਜੇਕਰ ਕੋਈ ਲਾਭਪਾਤਰੀ ਕੰਮ ਦੀ ਮੰਗ ਕਰਦਾ ਹੈ ਤਾਂ ਉਸ ਨੂੰ 15 ਦਿਨ ਦੇ ਅੰਦਰ ਅੰਦਰ ਕੰਮ ਦੇਣਾ ਲਾਜ਼ਮੀ ਹੁੰਦਾ ਹੈ ਅਤੇ ਉਸ ਦੀ ਅਦਾਇਗੀ ਵੀ 100% ਭਾਰਤ ਸਰਕਾਰ ਵੱਲੋਂ ਕੀਤੀ ਜਾਊਗੀ। ਇਹ ਮਨਰੇਗਾ ਸਕੀਮ ਸੀ। ਹੁਣ ਇਹਨਾਂ ਦੀ ਸਕੀਮ ਹੈ ਜਿਹੜੀ, ਉਹ ਕੀ ਕਹਿੰਦੀ ਹੈ? ਇਸ ਐਕਟ ਦੇ ਅਧੀਨ ਭਾਰਤ ਸਰਕਾਰ ਵੱਲੋਂ ਵਿੱਤੀ ਸਾਲ ਲਈ ਫਿਕਸ ਬਜਟ ਐਲੋਕੇਟ ਕਰਨ ਦਾ ਪ੍ਰਾਵਧਾਨ ਹੈ। ਮਤਲਬ ਹੁਣ ਇਹਨਾਂ ਨੇ ਇੱਕ ਬਜਟ ਐਲੋਕੇਟ ਕਰ ਦੇਣਾ ਹੈ ਨਵੀਂ ਸਕੀਮ ਦੇ ਤਹਿਤ ਪਹਿਲੀ ਸਕੀਮ ਓਪਨ ਸੀ, ਜਿੰਨਾ ਮਰਜ਼ੀ ਕੰਮ ਕਰਾਓ। ਹੁਣ ਵਾਲੀ ਸਕੀਮ ਦਾ ਬਜਟ ਐਲੋਕੇਟਡ ਹੋਊਗਾ। ਜੇ ਉਸ ਐਲੋਕੇਟਡ ਬਜਟ ਤੋਂ 1 ਰੁਪਈਆ ਵੀ ਉੱਤੇ ਜਾਂਦਾ ਹੈ ਤਾਂ ਕੇਂਦਰ 'ਚ ਰਾਜ ਕਰਦੀ ਸਰਕਾਰ ਨੇ ਹੱਥ ਖੜੇ ਕਰਤੇ ਜੀ, ਉਹਦੇ ਹੱਥ ਖੜੇ ਹੋ ਚੁੱਕੇ ਨੇ। ਉਹਨਾਂ ਨੇ ਸਾਰੇ ਦਾ ਸਾਰਾ ਵਿੱਤੀ ਬੋਝ ਹੈ ਜਿਹੜਾ ਆਪਣੇ ਪੱਲਿਓਂ ਝਾੜ ਕੇ ਸਟੇਟਾਂ ਦੇ ਗਲ ਪਾਤਾ ਕਿ ਸਟੇਟਾਂ ਆਪੇ ਹੁਣ ਇਹ ਉੱਪਰਲੇ ਪੈਸੇ ਨੇ ਜਿਹੜੇ ਭਰਨਗੀਆਂ। ਫੰਡ ਦਾ ਪੈਟਰਨ ਕੀ ਸੀ ਪਹਿਲਾਂ, ਅਗਲਾ ਦੱਸ ਰਹੇ ਹਾਂ। 100% ਹਿੱਸਾ ਗੈਰ ਹੁਨਰਮੰਦ ਅਨਸਕਿਲਡ ਲੇਬਰ ਦਾ ਜਿਹੜਾ ਵੇਜ ਹੁੰਦੀ ਸੀ ਉਹ ਕੇਂਦਰ ਸਰਕਾਰ ਪੇ ਕਰਦੀ ਸੀ, ਤੇ ਜਿਹੜੀ ਮਟੀਰੀਅਲ ਕਾਸਟ ਹੁੰਦੀ ਸੀ ਉਹਦਾ 75-25 ਰੇਸ਼ੋ ਹੁੰਦਾ ਸੀ। 75% ਕੇਂਦਰ ਪੇ ਕਰਦਾ ਸੀ ਤੇ 25% ਰਾਜ ਸਰਕਾਰ ਪੇ ਕਰਦੀ ਸੀਗੀ, ਉਰੇ ਦੀ ਸਟੇਟ ਗਵਰਨਮੈਂਟ। ਜਿਹੜੀ ਨਵੀਂ ਸਕੀਮ ਹੈ ਉਹਦੇ 'ਚ ਡਾਕਾ ਮਾਰਤਾ ਜੀ, ਡਾਕਾ ਇਹਨਾਂ ਨੇ। ਉਹਦੇ 'ਚ ਚਾਹੇ ਤੁਹਾਡੀ ਲੇਬਰ ਦੇ ਪੈਸੇ ਨੇ, ਚਾਹੇ ਤੁਹਾਡੇ ਮਟੀਰੀਅਲ ਦੇ ਪੈਸੇ ਨੇ, ਉਹਨੂੰ 60-40 ਦੀ ਰੇਸ਼ੋ 'ਚ ਵੰਡਤਾ, ਜਿਹਦੇ ਨਾਲ 60-40 ਦੀ ਰੇਸ਼ੋ ਨਾਲ ਵੰਡਣ ਦੇ ਨਾਲ ਸਾਡੇ ਪੰਜਾਬ ਦੇ ਸਿਰ ਆਏ ਸਾਲ ਲਗਭਗ ਲਗਭਗ 600 ਕਰੋੜ ਰੁਪਏ ਦਾ ਵਿੱਤੀ ਸੰਕਟ, ਵਿੱਤੀ ਬੋਝ ਹੋਰ ਆ ਪਿਆ। ਕੌਣ ਜ਼ਿੰਮੇਵਾਰ ਹੈ ਜੀ? ਕੋਈ ਦੱਸ ਸਕਦਾ? ਔਰ ਇਸ ਤੋਂ ਅੱਗੇ ਚੱਲੋ, ਅਗਲਾ ਪੁਆਇੰਟ ਦੱਸਣ ਲੱਗੇ ਆ। ਇਹਦੇ ਵਿੱਚ ਕੰਮ ਦੀ ਉਪਲਬਧਤਾ, ਲਾਭਪਾਤਰੀ ਸਾਲ ਭਰ ਵਿੱਚ ਕਿਸੇ ਵੀ ਸਮੇਂ ਕੰਮ ਦੀ ਮੰਗ ਕਰ ਸਕਦਾ ਸੀ, ਕਿਸੇ ਵੀ ਸਮੇਂ ਕੰਮ ਦੀ ਮੰਗ ਕਰ ਸਕਦਾ ਸੀ। ਹੁਣ ਇਹਨਾਂ ਦੀ ਨਵੀਂ ਸਕੀਮ ਸੁਣ ਲਓ ਜੀ। ਇਹਨਾਂ ਦੀ ਨਵੀਂ ਸਕੀਮ ਪੂਰੇ ਸਾਲ 'ਚ 2 ਮਹੀਨੇ ਲਈ ਬੰਦ ਰਹੂਗੀ। ਕਿਹੜੇ 2 ਮਹੀਨੇ ਬੰਦ ਰਹੂਗੀ? ਫਸਲ ਦੀ ਕਟਾਈ ਦਾ ਸੀਜ਼ਨ, ਹਾੜੀ ਤੇ ਸੌਣੀ ਜਦੋਂ ਕਟਾਈ ਦਾ ਸੀਜ਼ਨ ਆਊਗਾ, 1 ਮਹੀਨੇ ਲਈ ਉਦੋਂ, 1 ਮਹੀਨੇ ਲਈ ਉਦੋਂ। ਮਨਰੇਗਾ ਜਿਹੜੀ ਸਕੀਮ, ਨਵੀਂ ਸਕੀਮ ਹੈ ਇਹਨਾਂ ਦੀ, ਵਿਕਸਿਤ ਭਾਰਤ ਗਰੰਟੀ ਜਿਹੜੀ ਸਕੀਮ ਹੈ, ਉਹ 2 ਮਹੀਨੇ ਲਈ ਸਾਲ 'ਚ ਬੰਦ ਰਿਹਾ ਕਰੂ। ਇਹਦੀ ਇੰਪਲੀਕੇਸ਼ਨਸ ਕੀ ਆਣਗੀਆਂ ਜੀ? ਅੱਗੇ ਕੀ ਹੁੰਦਾ ਸੀ? ਅੱਗੇ ਇਹ ਸਾਰਾ ਸਾਲ ਜਦੋਂ ਮਨਰੇਗਾ ਸਕੀਮ ਚੱਲਦੀ ਸੀ ਤਾਂ ਕੋਈ ਵੀ ਇਨਸਾਨ ਚਾਹੁੰਦਾ ਸੀ ਉਹ ਚਾਹੇ ਮਨਰੇਗਾ 'ਚ ਕੰਮ ਕਰ ਸਕਦਾ ਸੀ, ਜਾਂ ਜੇ ਉਹਨੇ ਫਸਲ ਦੀ ਕਟਾਈ ਦੇ ਸਮੇਂ ਜਾਣਾ ਹੁੰਦਾ ਸੀ ਉੱਥੇ ਕੰਮ ਕਰਦਾ ਸੀ, ਜਿੱਧਰੋਂ ਉਹਨੂੰ ਵੱਧ ਪੈਸੇ ਮਿਲਦੇ ਸੀ ਉਧਰੋਂ ਕੰਮ ਕਰ ਸਕਦਾ ਸੀ। ਹੁਣ ਮਨਰੇਗਾ ਤਾਂ ਇਹਨਾਂ ਨੇ ਉਹਦੇ ਤੇ ਸੈਂਸਰ ਲਾ ਕੇ 2 ਮਹੀਨੇ ਲਈ ਪੱਕੀ ਉਹ ਬੰਦ ਕਰਤੀ। ਹੁਣ 2 ਮਹੀਨੇ ਢਿੱਡ ਤਾਂ ਨਹੀਂ ਬੰਦ ਹੋ ਗਿਆ, ਢਿੱਡ ਨੂੰ ਤਾਂ ਨਹੀਂ ਸੈਂਸਰ ਲੱਗ ਗਿਆ, ਗਰੀਬ ਦੇ ਪੇਟ ਤਾਂ ਲੱਗਿਆ ਹੋਇਆ, ਗਰੀਬ ਦੇ ਖਰਚੇ ਤਾਂ ਉਨੇ ਹੀ ਨੇ, ਫੀਸ ਵੀ ਭਰਨੀ ਆ ਉਹਨੇ, ਆਪਣੇ ਬਜ਼ੁਰਗਾਂ ਦਾ ਇਲਾਜ ਵੀ ਕਰਵਾਉਣਾ ਹੈ, ਉਹਨੇ ਸਾਰੇ ਘਰ ਦੇ ਖਰਚੇ ਕਰਨੇ ਨੇ, ਤੇ ਫਿਰ ਉਹ ਕਿੱਥੇ ਜਾਊਗਾ? ਹੁਣ ਉਹ 2 ਮਹੀਨੇ ਦੇ ਲਈ ਉਹਦੀ ਐਕਸਪਲੋਇਟੇਸ਼ਨ ਸ਼ੁਰੂ ਹੋਊਗੀ। ਉਸ 2 ਮਹੀਨੇ ਦੇ ਲਈ ਉਹ ਵਿਚਾਰਾ ਕਦੇ ਕਿਸੇ ਦੀ ਮਿੰਨਤ ਕਰਿਆ ਕਰੂ, ਕਦੇ ਕਿਸੇ ਦੀ ਮਿੰਨਤ ਕਰਿਆ ਕਰੂ ਕਿ ਜੀ ਤੁਸੀਂ ਸਾਨੂੰ ਰੁਜ਼ਗਾਰ ਦੇ ਦਿਓ, ਸਾਨੂੰ ਕੰਮ ਦੇ ਦਿਓ, ਅਸੀਂ ਰੋਟੀ ਪਾਣੀ ਕੰਨੀਓਂ ਔਖੇ ਆਂ। ਐਸਾ ਕਾਲਾ ਕਾਨੂੰਨ ਲੈ ਕੇ ਆਏ।